ਹੈਲੋ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਆ। ਸ਼ਾਮ ਦੇ ਹੋ ਗਏ 4:30, 4:45। ਕਿੰਨਾ ਟਾਈਮ ਆ? 4:45 ਹੋਣਗੇ।
ਹਾਂ, 4:45 ਹੋ ਗਏ।
ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਸ਼ਾਮ ਨੂੰ ਸਾਰਾ ਦਿਨ ਤਾਂ ਵੈਸੇ ਅੱਜ ਆਪਣਾ ਕੋਈ ਖਾਸ ਹੈ ਨਹੀਂ ਸੀਗਾ, ਦਵਾਈ ਦਵਾਈ ਲੈਣ ਗਏ ਹੋਏ ਸੀਗੇ। ਤੇ ਹੁਣ ਬਲੌਗ ਸ਼ੁਰੂ ਕਰਦੇ ਹਾਂ। ਤੇ ਹੁਣ ਚਾਹ ਪੀ ਕੇ ਹਟੇ ਸੀ ਤੇ ਸੀਰਤ ਦੀਆਂ ਸ਼ਰਾਰਤਾਂ।
ਸੀਰਤ, ਲਾਈਟ ਬੰਦ ਕਰ ਦੋ ਪੁੱਤ, ਲਾਈਟ ਬੰਦ ਕਰ ਦੋ ਪੁੱਤ। ਉਹਨੂੰ ਦੋ ਵਾਰੀ ਨੱਪ ਦੋ ਬਟਨ ਨੂੰ।
ਇਹ ਆਪਦੀ ਮਸਤੀ 'ਚ।
ਗੁੱਡ ਬੇਬੀ, ਬੰਦ ਕਰਤੀ ਆ, ਬੰਦ ਕਰਤੀ।
ਕਹਿ ਦੋ ਵਾਓ।
ਚਾਵਲ
ਕਿਵੇਂ ਕਹਿੰਦੇ ਹੁੰਦੇ ਹੋ?
ਕਿਹਦੇ ਕੋ ਬਾਓ।
ਵਾਓ ਵਾਓ ਬਹੁਤ ਕਹਿੰਦਾ ਹੁਣ ਇਹ।
ਦੋ ਵਾਰੀ ਦੋ ਵਾਰੀ ਕਰਕੇ ਨਾ ਟੱਚ ਨੂੰ ਜਗਾ ਦੋ ਇਦਾਂ ਹੀ। ਦੋ ਵਾਰੀ ਟੱਚ ਕਰ ਦਿਆ ਕਰੋ।
ਤੇ ਬੁਖਾਰ ਵਗੈਰਾ, ਹੁਣ ਮੇਰਾ ਬੁਖਾਰ ਤਾਂ ਠੀਕ ਆ, ਬੁਖਾਰ ਠੀਕ ਹੋਇਆ, ਹੁਣ ਮੇਰੇ ਪੇਟ 'ਚ ਦਰਦ ਹੋਈ ਜਾਂਦਾ। ਇੱਕ ਚੀਜ਼ ਸਹੀ ਹੁੰਦੀ ਹੈ, ਦੂਜੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਸੀਰਤ ਨਾਲ ਆਏ ਸੀ, ਹੁਣ ਮੇਰੇ ਨਾਲ ਆਏ ਆ। ਹੁਣ ਮੇਰੇ ਕੱਲ੍ਹ ਦਾ ਪੇਟ 'ਚ ਦਰਦ ਬਹੁਤ ਜ਼ਿਆਦਾ ਹੋਈ ਜਾਂਦਾ, ਪਤਾ ਨਹੀਂ ਕੁਛ ਖਾਣ ਪੀਣ ਨਾਲ, ਡਾਕਟਰ ਦਾ ਕਹਿੰਦੇ ਇਨਫੈਕਸ਼ਨ ਹੋ ਗਈ, ਪਰ ਕੁਛ ਖਾਧਾ ਤਾਂ ਹੈ ਨਹੀਂ ਗਾ ਫਾਲਤੂ। ਪਤਾ ਨਹੀਂ, ਗੋਭੀ ਦੀ ਸਬਜ਼ੀ ਜ਼ਰੂਰ ਬਣਾਈ ਸੀ ਅਸੀਂ ਕੱਲ੍ਹ, ਪਰਸੋਂ ਬਣਾਈ ਸੀ ਮਤਲਬ, ਤੇ ਕੱਲ੍ਹ ਮੇਰੇ ਦਰਦ ਹੋਣ ਲੱਗਿਆ, ਪਤਾ ਨਹੀਂ ਕਾਹਤੋਂ। ਤੇ ਦਵਾਈ ਦਵੂਈ ਲੈ ਕੇ ਆਏ ਆ ਤੇ ਬਸ ਹੁਣ ਚਾਹ ਪੀ ਲਈ ਸੀਗੀ, ਖਾਲੀ ਕਰਕੇ ਰੱਖਤੀਆਂ ਕੱਪੀਆਂ। ਤੇ ਦੇਖਦੇ ਹਾਂ ਹੁਣ ਕੋਈ ਕੰਮ ਧੰਦਾ। ਬਸ ਇਹ ਆਪਦਾ ਹੀ ਜੋੜ ਦੋ, ਕਿਤੇ ਲਾ ਦੋ, ਕਿਤੇ ਜੋੜ ਦੋ। ਮੈਨੂੰ ਹੁਣ ਇਹ ਨਹੀਂ ਪਤਾ ਗਿਆ ਵੀ ਇਹ ਕਵਰ ਚੜ੍ਹਨਾ ਕਿਵੇਂ ਆ, ਕਿਵੇਂ ਨਹੀਂ।
ਮੈਂ ਆਪੇ ਕਰ ਦੂੰ ਰੋਡ ਬਾਅਦ ਚ।
ਹੁਣੇ ਕਹਿੰਦੀ ਚੜਾਓ। ਇਹਨੇ ਦੋ ਹਿੱਸੇ ਕਰਤੇ ਇਹਦੇ। ਹੁਣ ਕਹਿੰਦੀ ਜੋੜੋ, ਪਾਪਾ ਹੀ ਜੋੜ ਕੇ ਦੇਣਗੇ ਪਤਾ।
ਐਲਤੀ।
ਕੀ ਹੋ ਗਿਆ? ਲੈ ਇਹਨਾਂ ਨੇ
ਤੂੰ ਹੈਲਤਾਂ ਕਰੀ ਜਾਨਾ।
ਟਾਰਚ ਚੱਲ ਪਈ।
ਅੱਛਾ।
ਲੈ ਲਾਤਾ। ਕਵਰ ਲਾਉਣਾ ਸੀ ਫੋਨ ਦਾ, ਲਾਉਣਾ ਕੀ ਹੈ, ਤੋੜਤਾ। ਤੋੜਤਾ ਤੁਸੀਂ। ਕਿਹਨੇ ਤੋੜਿਆ ਇਹ? ਕਿਹਨੇ ਤੋੜਤਾ ਸੀਰਤ ਇਹ? ਕਿਹਨੇ ਤੋੜਿਆ ਸੀ?
ਤੂੰ ਤੋੜਿਆ ਵਾ ਕੁੱਤਿਆ ਬੰਦਿਆ। ਕਵਰ ਤੋੜਤਾ ਪਾਪਾ ਦੇ ਫੋਨ ਦਾ।
ਕਿਹਨੇ ਤੋੜਿਆ?
ਹਾਂ। ਨੂਜੀ ਜੀ ਤੇਰੀ ਫੋਨ ਮੈਂ ਤੇਰੀ ਨੂਜੀ ਜੀ। ਆਹੋ ਐਲਤੀ ਆ ਜੇ।
ਇਹ ਤਾਂ ਕਰੀ ਜਾਂਦਾ।
ਕੀ ਤੂੰ?
ਹੋਰ ਕੌਣ ਸੀ? ਪਾਪਾ। ਹੋਰ?
ਉੱਥੇ ਵੀਰ ਜੀ ਸੀਗੇ ਅਜੂ? ਵੀਰ ਜੀ ਕੌਣ ਸੀ? ਵੀਰ ਜੀ। ਹੋਰ ਕੌਣ ਸੀ? ਵੀਰ ਜੀ। ਤੇ ਹੋਰ ਉੱਥੇ ਕੌਣ ਸੀ?
ਮਾਮੂ।
ਦੀਦੀ ਵੀ ਸੀ, ਮਾਮਾ ਵੀ ਸੀ, ਨਾਨਾ ਵੀ ਸੀ, ਮਾਨੀ ਵੀ ਸੀ।
ਮੱਛੀ।
ਮਾਸੀ ਨਹੀਂ ਸੀ?
ਮੱਛੀ।
ਮਾਸੀ ਸੀਗੀ?
ਮੱਛੀ।
ਮਾਸੀ। ਸਤਿ ਸ਼੍ਰੀ ਅਕਾਲ ਕਰਦੇ ਫਿਰ ਮਾਸੀ ਨੂੰ ਕਿ ਮਾਸੀ ਸਤਿ ਸ਼੍ਰੀ ਅਕਾਲ।
ਡਿੱਗ ਪੈਂਦਾ ਹੁੰਦਾ।
ਕਿਵੇਂ ਕਰਦੇ ਹੁੰਦੇ ਹੋ?
ਤੂੰ ਕਹ ਮਾਛੀ ਚਾਚੀ ਕਾ ਬਾਏ ਮੱਛੀ।
ਚੰਗਾ ਬਾਏ ਕਰ ਦੋ ਮਾਸੀ ਨੂੰ। ਬਾਏ ਕਿਵੇਂ ਕਰਦੇ ਹੁੰਦੇ ਹੋ? ਬਾਏ। ਮਿੱਠੀ ਵੀ ਕਰ ਦੋ।
ਉੱਠ।
ਮਿੱਠੀ ਕਿਵੇਂ ਕਰਦੇ ਹੁੰਦੇ ਹੋ?
ਮਿੱਠੀ ਕਰ ਉੱਠ ਕੇ।
ਕਿਵੇਂ ਕਰਦੇ ਹੁੰਦੇ ਹੋ ਮਿੱਠੀਆਂ? ਨਾ ਛੇੜੋ, ਨਾ ਛੇੜੋ ਨਾ।
ਉੱਠ ਕੇ। ਚਲ ਪੈ ਜਾ, ਪੈ ਜਾ, ਪੈ ਜਾ।
ਚੰਗਾ ਪੁੱਛੋ ਕਿ ਵੀਰ ਜੀ ਕਿੱਥੇ ਨੇ, ਪੁੱਛ ਲਓ।
ਹਾਂ ਕਰਤੇ ਉਧਰ ਕੋ ਵੀਡੀਓ ਦੇਖ ਪਹਿਲਾਂ।
ਕਰਤੇ ਲੋ। ਵੀਰ ਜੀ ਕਿੱਥੇ ਆ, ਪੁੱਛ ਲਓ ਮਾਸੀ ਨੂੰ।
ਵੀਰ ਜੀ ਪੁੱਛੋ।
ਇਹ ਤਾਂ ਆਪਦੀ ਮਸਤੀ ਚ ਆ।
ਤੂੰ ਤੋੜਦਾ ਜਾਣ ਕੇ ਕੁੱਤਿਆ ਬੰਦਿਆ।
ਚਲੋ ਜੀ, ਇਹਨਾਂ ਨੂੰ ਖੇਡੀ ਜਾਣ ਦਿਓ, ਆਪਾਂ ਆਪਣੇ ਕੰਮ ਕਰੀਏ।
ਤੈਨੂੰ ਢਾਹ ਲੈਣਾ ਮੈਂ, ਢਾਹ ਹੀ ਲੈਣਾ।
ਲੱਗਦੀ ਨਹੀਂ। ਆ ਜੇ, ਆ ਜੇ, ਆ ਜੇ। ਸਤਿ ਸ਼੍ਰੀ ਅਕਾਲ ਤਾਂ ਕਹਿ ਦੇ ਫਿਰ। ਨਾ। ਉਹ ਮੱਝਾਂ ਕਿਵੇਂ ਸੁੱਤੀਆਂ ਪਈਆਂ? ਮੱਝਾਂ ਕਿਵੇਂ ਸੁੱਤੀਆਂ ਪਈਆਂ ਸੀ? ਆਏ ਸੁੱਤੀਆਂ ਪਈਆਂ ਮੱਝਾਂ। ਸੀਰਤ ਕਿਵੇਂ ਸੌਂਦਾ? ਪਾਪਾ, ਮੱਝਾਂ ਐ ਸੌਂ ਗਈਆਂ। ਪਾਪਾ, ਮੱਝਾਂ ਸੌਂ ਗਈਆਂ। ਦੇਖ ਲੈ, ਉਹਦੀ ਧੌਣ ਆਕੜ ਜਾਣੀ ਆ।
ਸੌਂਗੀ ਆਏ ਸੌਂਗੀਆਂ ਮੱਝਾਂ।
ਵਾਹ, ਤੇ ਪਾਪਾ ਦੇਖਦੇ ਨਹੀਂ, ਮੇਰੀ ਧੌਣ ਆਕੜ ਜਾਣੀ ਆ, ਹਨਾ ਵੀ?
ਹਾਂ।
ਸਟੈਪ ਕਰਦਾ ਸੀ ਸਟੈਪ। ਨਹੀਂ, ਆਈ ਨਹੀਂ ਕਰਨਾ। ਚੱਲ ਪੁੱਤ, ਕੰਮ ਕਰੀਏ। ਮੌਸਮ ਨਾ ਖਰਾਬ ਹੋਇਆ ਪਿਆ, ਵਿੱਚ ਹੀ ਧੁੱਪ ਨਿਕਲੀ ਪਈ ਹੈ, ਵਿੱਚ ਹੀ ਹਲਕਾ ਹਲਕਾ ਬੱਦਲ ਹੋ ਜਾਂਦਾ ਤੇ ਵਿੱਚ ਹੀ ਕਣੀਆਂ ਡਿੱਗਣ ਲੱਗ ਜਾਂਦੀਆਂ। ਕੱਪੜਿਆਂ 'ਚ ਤਾਂ ਮੈਂ ਤੈਅ ਲਾ ਕੇ ਰੱਖ ਤੇ। ਇੱਧਰ ਆਪਣੇ ਗੁਲਾਬ ਦੇਖੋ, ਸਾਰਾ ਬੂਟਾ ਭਰਿਆ ਪਿਆ ਗੁਲਾਬਾਂ ਨਾਲ। ਮੈਂ ਬੈਕ ਕੈਮਰੇ ਨਾਲ ਦਿਖਾਉਂਦੀ। ਦੇਖੋ, ਦੇਖੋ, ਸਾਰੇ ਬੂਟੇ ਤੇ ਗੁਲਾਬ ਹੀ ਗੁਲਾਬ ਆ, ਗੁਲਾਬ ਹੀ ਗੁਲਾਬ। ਬਹੁਤ ਸੋਹਣੇ ਲੱਗਦੇ ਆ। ਧੁੱਪ 'ਚ ਹੀ ਨਾ ਹੁਣ ਥੋੜ੍ਹੇ ਜਿਹੇ ਮੁਰਝਾਏ ਪਏ ਆ, ਸਵੇਰ ਨੂੰ ਹੋਰ ਖਿੜੇ ਆਉਣੇ ਆ। ਬਹੁਤ ਸਾਰੀਆਂ ਕਲੀਆਂ ਲੱਗੀਆਂ। ਇੱਧਰ ਹਜੇ ਆਪਣੇ ਗਮਲੇ ਖਾਲੀ ਆ, ਕਿਉਂਕਿ ਪਿੰਡ ਗਏ ਹੋਏ ਸੀ। ਪਾਪਾ ਨੂੰ ਮੈਂ ਕਿਹਾ ਵਾ ਵੀ ਹੁਣ ਆਹ ਵੱਢ ਦਿਓ, ਸਾਫ਼ ਕਰ ਦਿਓ ਤੇ ਨਾਲੇ ਇਹਨਾਂ 'ਚ ਮਿੱਟੀ ਪਾ ਦਿਓ ਗਮਲਿਆਂ 'ਚ, ਬੂਟੇ ਲਾਈਏ ਤੇ ਇੱਧਰ ਫੇਰ ਹੀ ਸੋਹਣੇ ਲੱਗਣਗੇ। ਠੰਡੀ ਹਵਾ ਚੱਲਦੀ ਹੈ ਵਿੱਚ ਹੀ, ਕਿਤੇ ਹੋਰ ਜ਼ਿਆਦਾ ਮੀਂਹ ਮੂੰਹ ਪਿਆ ਲੱਗਦਾ।
ਇੱਕ ਤਾਂ ਨੀਂਦ ਆਈ ਜਾਂਦੀ, ਥੱਕੇ ਥੱਕੇ ਪਏ ਆ, ਤੇ ਇੱਕ ਵੈਸੇ ਹੀ ਨਹੀਂ ਸਿਹਤ ਠੀਕ, ਪੇਟ ਦੁਖੀ ਜਾਂਦਾ, ਹਜੇ ਵੀ ਮੇਰਾ ਪੇਟ ਦੁਖੀ ਜਾਂਦਾ। ਤੇ ਹੁਣ ਬਣਾਉਣੇ ਆ ਆਪਾਂ ਸਬਜ਼ੀ। ਸਬਜ਼ੀ ਕੀ ਬਣਾਉਣੀ ਆ, ਉਹ ਹਜੇ ਪਤਾ ਨਹੀਂ, ਦੇਖਦੇ ਆ। ਮੇਰਾ ਇਰਾਦਾ ਤਾਂ ਪਕੌੜੇ ਬੜੀਆਂ ਬਣਾਉਣ ਦਾ। ਲਾਈਟਾਂ ਤਾਂ ਆਉਂਦੀਆਂ। ਪਕੌੜੇ ਬੜੀਆਂ ਬਣਾਉਣ ਦਾ ਇਰਾਦਾ ਮੇਰਾ ਤਾਂ। ਧੋਵੀਂ ਮੂੰਗੀ ਸੀਰਤ ਦੇ ਪਾਪਾ ਨਹੀਂ ਖਾਂਦੇ ਤੇ ਕੋਈ ਫਾਇਦਾ ਨਹੀਂ ਬਣਾਉਣ ਦਾ, ਫਿਰ ਪਈ ਰਹਿਣੀ ਆ। ਤੇ ਇਸ ਕਰਕੇ ਪਕੌੜੇ ਬੜੀਆਂ ਬਣਾਵਾਂਗੇ। ਤੇ ਬਾਕੀ ਇੱਕ ਆਪਾਂ ਫੋਨ ਵੀ ਕਰਨਾ, ਭੂਆ ਜੀ ਨੂੰ ਵੀ ਫੋਨ ਲਾਉਣਾ। ਮੈਂ ਹੁਣ 2-3 ਦਿਨ ਹੋ ਗਏ ਗੱਲ ਨਹੀਂ ਹੋਈ। ਤੇ ਆਪਣੇ ਫੁੱਫੜ ਜੀ ਡਿੱਗ ਗਏ ਸੀ, ਉਹਨਾਂ ਦੇ ਸੱਟ ਲੱਗ ਗਈ ਚੂਲੇ ਤੇ, ਆਪਰੇਟ ਹੋਇਆ ਉਹਨਾਂ ਦਾ। ਤੇ ਇਸ ਉਮਰ ਦੇ ਵਿੱਚ ਤਾਂ ਤਕਲੀਫ ਝੱਲਣੀ ਬਹੁਤ ਔਖੀ ਆ, ਹੈ ਨਾ? ਸਿਆਣਾ ਸਰੀਰ ਆ ਤੇ ਉੱਪਰੋਂ ਕੰਮ ਦਾ ਜ਼ੋਰ ਆ, ਹੈ ਨਾ? ਫਿਲਟਰ ਚੱਲ ਪਿਆ, ਫਿਲਟਰ ਦੀ ਆਵਾਜ਼ ਆ ਗਈ ਸੀ। ਤੇ ਮੈਂ ਗੱਲ ਕਰ ਰਹੀ ਸੀ ਵੀ ਸਿਆਣਾ ਸਰੀਰ ਆ ਤੇ ਇਸ ਉਮਰ ਦੇ ਵਿੱਚ, ਹੈ ਨਾ, ਸੱਟ ਬਹੁਤ ਤੰਗ ਕਰਦੀ ਆ। ਚਲੋ ਵਾਹਿਗੁਰੂ ਕਰਨ ਜਲਦੀ ਜਲਦੀ ਠੀਕ ਹੋ ਜਾਣ। ਫੋਨ ਵੀ ਕਰਨਾ ਵਾ ਮੈਂ ਤੇ ਦੇਖਦੇ ਆ ਫਿਰ ਪਤਾ ਵੀ ਲੈ ਕੇ ਆਵਾਂਗੇ ਵਿੱਚ ਦੀ ਜਾ ਕੇ। ਸੀਰਤ ਦੇ ਪਾਪਾ ਤਾਂ ਅੱਜ ਜਿਸ ਦਿਨ ਆਪਰੇਟ ਸੀਗਾ ਉਸ ਦਿਨ ਹਸਪੀਟਲ ਹੀ ਸੀਗੇ ਤੇ ਰਾਤ ਨੂੰ ਹਸਪੀਟਲ ਹੀ ਰਹੇ ਸੀਗੇ ਉਹ। ਤੇ ਹੁਣ ਮੈਂ ਇਹਨਾਂ ਨੂੰ ਕਹਿੰਦੀ ਸੀ ਵੀ ਚਲੋ ਇੱਕ ਵਾਰੀ ਜਾ ਕੇ ਆਪਾਂ ਪਤਾ ਲੈ ਆਈਏ, ਹਨਾ। ਤੇ ਦੇਖਦੇ ਆ ਬਾਕੀ ਕਦੋਂ ਜਾਂਦੇ ਆ, ਬਣਾਉਂਦੇ ਆ ਪ੍ਰੋਗਰਾਮ। ਤੇ ਹੁਣ ਕਰ ਲਈਏ ਆਪਾਂ ਸਬਜ਼ੀ ਦੀ ਤਿਆਰੀ, ਫਿਰ ਮਿਲਦੇ ਆ ਆਪਾਂ ਅੱਗੇ।
ਲਾਉਂਦੇ ਤੇ ਰਹਿਣ ਦੇ, ਅਗਲਾ ਬੁਰਾ ਹੀ।
ਸਿੱਧੂ ਚੱਕਤਾ, ਸਿੱਧੂ ਚੱਕਤਾ। ਆਹ ਤੇ ਕਿਸੇ ਨੇ ਨਾ ਪਾੜਤਾ ਸੀ ਇਹ।
ਪੜਿਆ ਪਿਆ ਯਾਰ, ਬਾਹਲਾ ਵਿੱਚੋਂ ਕਰਤਾ ਹੀ ਖਰਾਬ।
ਪਤਾ ਨਹੀਂ ਕਿਹਨੇ ਖਰਾਬ ਕਰਤਾ। ਉਹਨੇ ਲਾਤਾ ਇਹ, ਹੁਣ ਆਪਾਂ ਨਵਾਂ ਲਵਾਵਾਂਗੇ। ਸਿੱਧੂ ਦੀ ਫੋਟੋ ਪਾੜਤੀ ਹੈ ਨਾ ਸੀਰਤ? ਕਿਹਨੇ ਪਾੜਤੀ ਸੀ? ਕਿਸੇ ਨੇ ਲਾਤੀ, ਪਤਾ ਨਹੀਂ ਕਿਹਨੇ। ਅੱਧਾ ਸਟਿੱਕਰ ਪਾੜਤਾ ਸੀ ਸਿੱਧੂ ਦਾ। ਹੁਣ ਆਪਾਂ ਨਵਾਂ ਲਵਾਵਾਂਗੇ, ਹਨਾ? ਉਹ ਲਾਤਾ ਉਹ।
ਦਿੱਤਾ।
ਉਹ ਕਿ ਦੱਸਦੀ ਆ ਇੱਧਰ ਵੀਡੀਓ 'ਚ।
ਅੱਛਾ, ਵੀ ਆ ਲਾਤਾ।
ਲਾਤਾ ਪਤਾ? ਲਾਤਾ? ਆ ਲਾਤਾ ਭਾਈ, ਸਟਿੱਕਰ ਲਾਤਾ। ਸੀਰਤ ਦੱਸਦੀ ਆ ਵੀ ਸਟਿੱਕਰ ਲਾਤਾ। ਸੀਰਤ ਦਾ ਵੀ ਸਟਿੱਕਰ ਲਾ ਦੇਣਾ ਆਪਾਂ ਆਹ ਵਾਲਾ। ਇੱਥੇ ਹੋਰ ਲਾ ਦੇਣਾ ਨਵਾਂ, ਨਵਾਂ ਅਪਡੇਟ ਕਰਕੇ ਫੋਟੋ।
ਇਹ ਫੜੀ ਮਾੜਾ ਜਿਹਾ ਯਾਰ।
ਆਇਆ।
ਇਹ ਮੰਮਾ ਕੋ ਜਾੜ ਪੁੱਤ।
ਅਸੀਂ ਵੀ ਲਾ ਦੇਣਾ ਕਿ ਅਸੀਂ ਨਵਾਂ ਸਟਿੱਕਰ ਲਾ ਦੇਣਾ, ਹਨਾ? ਇੱਧਰ ਆਪਣੇ ਬੂਟੇ ਆ ਵੀ ਚੱਲ ਪਿਆ, ਇੱਧਰ ਟਮਾਟਰ ਵੀ ਚੱਲ ਪਿਆ। ਮੈਂ ਤਾਂ ਇਹਨੂੰ ਤੁਲਸੀ ਸਮਝੀ ਜਾਂਦੀ ਸੀ, ਮੈਂ ਕਿਹਾ ਤੁਲਸੀ ਆ, ਟਮਾਟਰ ਆ। ਟਮਾਟਰ ਆ।
ਇੱਕ ਵਾਰ ਫੇਰ ਤੋਂ ਸਫਾਈ ਅਭਿਆਨ ਸ਼ੁਰੂ ਆ ਨਾ। ਲੇਟ।
ਧਨੀਆ ਤੇ ਪਾਲਕ ਜੇ ਰਹਿ ਗਿਆ ਸੀ ਯਾਰ। ਉਦੋਂ ਛੱਡਿਆ ਸੀ, ਉਦੋਂ ਬਾਅਦ ਚ ਫਿਰ ਪੱਕ ਜੇ ਚੱਲਿਆ।
ਹਾਂ, ਹੁਣ ਤਾਂ ਧਨੀਆ ਜਿਹਾ ਪੱਕ ਚੱਲਿਆ, ਹੁਣ ਨਹੀਂ ਵਧੀਆ ਲੱਗਦਾ ਇਹ। ਸੀਰਤ, ਸੀਰਤ, ਕੀ ਖਾਣਾ?
ਖਾਣ ਲੱਗਿਆ ਪਹਿਲਾਂ ਟੌਫੀਆਂ ਤਲੇ ਹੋਇਆ ਸੀਗਾ।
ਹੁਣ ਸੇਬ ਖਾਈ ਜਾਂਦਾ। ਆਪਣੇ ਟਮਾਟਰ ਵੀ ਦੋ ਤਿੰਨ ਬੂਟੇ ਲਾਲ ਹੋ ਗਏ। ਦੋ ਤਿੰਨ ਬੂਟੇ ਨਹੀਂ ਸੱਚ, ਦੋ ਤਿੰਨ ਟਮਾਟਰ। ਹਿੱਲੀ ਫਿਰਦੀ ਆ ਮੈਂ ਵੀ।
ਚਿੜੀਆਂ ਵੀ ਤੇ ਰੋਟੀ ਖਾਂਦੀ ਸੀ, ਪਰ ਵੱਡੀਆਂ
ਪਾਈਆਂ ਹੋਈਆਂ ਮੇਰੀਆਂ ਛਿੱਟੇ ਛੋਟੀਆਂ ਛੋਟੀਆਂ, ਸਵੇਰੇ ਉਹ ਖਾ ਲੈਂਦੀਆਂ ਨੇ। ਉਹ ਤੇ ਬੈਠੀ ਖਾਈ ਜਾਂਦੀ ਆ। ਪਾਣੀ ਵੀ ਰੱਖਿਆ ਹੋਇਆ ਆਪਾਂ। ਉਹ ਵਾਲੀਆਂ ਚਿੜੀਆਂ ਤਾਂ ਨਾ ਹੁਣ ਜਿਹੜੀਆਂ ਇਹ ਆਹ ਬੈਠੀਆਂ, ਇਹ ਤਾਂ ਹੁਣ ਆਹ ਦੇਖੋ, ਇਹ ਤਾਂ ਹੁਣ ਗਾਇਬ ਹੀ ਹੋ ਗਈਆਂ। ਰੋਟੀ ਖਾਈ ਜਾਂਦੀ, ਮੈਂ ਸਵੇਰੇ ਪਾਈਆਂ ਸੀ। ਇੱਥੇ ਹੀ ਰਹਿੰਦੀਆਂ ਇਹ ਵਿਚਾਰੀਆਂ।
ਇਹਨਾਂ ਨੂੰ ਨਾ ਵੀ ਘਰ ਜਿਹਾ ਬਣਾ ਕੇ ਦੇਣਾ ਕਿਸੇ ਨੂੰ, ਡੱਬਾ ਜਿਹਾ ਬਣਾ ਦਾਂਗੇ, ਉਹ ਚ ਪਾ ਲੈਣਗੇ।
ਉਧਰ ਉਹ ਵੀ ਬੈਠੀ ਹੈ ਚਿੜੀ ਵਿਚਾਰੀ, ਆਂਡੇ ਦੇਤੇ ਉਹਨੇ। ਮੈਨੂੰ ਤਾਂ ਹੀ ਡਰ ਰਹਿੰਦਾ। ਆਹੋ, ਘੁੱਗੀ ਬੈਠੀ ਆ, ਮੈਨੂੰ ਤਾਂ ਹੀ ਰਹਿੰਦਾ। ਉਹਦੇ ਆਂਡੇ ਪਏ ਉਹਦੇ।
ਉਡਾ ਨਾ ਦੇਈਂ ਤੂੰ।
ਨਹੀਂ, ਤੇ ਮੈਨੂੰ ਐਂ ਲੱਗਦਾ ਰਹਿੰਦਾ ਵੀ ਕਿਤੇ ਬਿੱਲੀ ਨਾ ਚੱਕਾ ਚੌਂਦ ਕਰ ਜਾਵੇ।
ਬਿੱਲੀ ਹਜੇ ਨਹੀਂ ਆਉਂਦੀ, ਜਦੋਂ ਬੱਚੇ ਕੱਢ ਲਏ, ਉਹਨੂੰ ਕੱਚੇ ਮਾਸ ਦੀ ਸਮੈਲ ਆਉਣੀ, ਜਿਵੇਂ ਆਪਣੇ ਉਧਰਲੇ ਘਰੇ।
ਹਾਂ, ਆ ਜਾ ਕਹਿੰਦੇ। ਕਿੱਥੇ ਆ ਜਾ? ਕਿੱਥੇ ਬਹਿ ਜਾ? ਇੱਥੇ ਬਹਿ ਜਾ, ਬਹਿ ਜਾਂਦੀ। ਕਹਿੰਦੀ ਆ ਜਾ ਇੱਥੇ, ਇੱਥੇ ਆ ਜਾਓ, ਇੱਥੇ ਆ ਕੇ ਬਹਿ ਜਾਓ। ਓ ਪਾਪਾ ਕਿੱਥੇ ਨੇ? ਗਏ ਪਾਪਾ ਗਏ।
ਆ ਦੀ।
ਹਾਏ, ਪੇਟ ਦੁਖੀ ਜਾਂਦਾ ਮੇਰਾ ਤਾਂ। ਮੈਂ ਤਾਂ ਦਵਾਈ ਲੈ ਕੇ ਆਈ ਹਾਂ ਫੇਰ ਦੁਬਾਰਾ। ਹੁਣ ਇੱਕ ਡੋਜ਼ ਲੈ ਲਈ, ਇੱਕ ਦੁਪਹਿਰੇ ਲੈ ਲਈ ਸੀ, ਹੁਣ ਫੇਰ ਲੈ ਲਈ। ਠੰਡੀ ਠੰਡੀ ਹਵਾ ਆਉਂਦੀ ਹੈ ਨਾ। ਦੇਖਿਓ, ਸੰਤਰੇ ਹਜੇ ਵੀ ਹੈਗੇ ਆ ਆਪਣੇ, ਸੱਤ ਅੱਠ ਲੱਗੇ ਪਏ ਆ। ਸੱਤ ਨਹੀਂ ਹੋਣਗੇ, ਪੰਜ ਕੁ ਹੋਣਗੇ, ਪੰਜ ਛੇ ਕੁ, ਹਨਾ ਸੀਰਤ? ਚਲ ਆ ਸਾਫ਼ ਜਿਹਾ ਹੋ ਜੇ, ਪਾਣੀ ਲਾ ਦਾਂਗੇ, ਫਿਰ ਇੱਥੋਂ ਗੁੱਡ ਕੇ ਬੀ ਬੋ ਦਾਂਗੇ ਆਪਾਂ। ਕੀ ਲੱਗਿਆ? ਕੱਦੂ ਵਗੈਰਾ ਦੇ। ਦੀਦੀ ਕਹਿੰਦੇ ਭਾਰ ਤਾਂ ਦੇਣ ਲੱਗ ਗਏ ਲਾ ਫੁੱਫੜ ਜੀ ਦਾ, ਉਹ ਵੀ ਵਜਨ ਵੀ ਤੋਰਦੇ ਆ, ਤੋਰ ਕੇ ਦੇਖੇ ਸੀ।
ਅੱਛਾ।
ਹੁਣ ਫੋਨ ਤੇ।
ਆਹ ਵਜਨ ਤੋਂ ਕਹਿੰਦੇ ਸੀ ਦੂਜੇ ਦਿਨ ਹੀ ਵੀ ਖੜਾ ਕੇ ਦੇਖਾਂਗੇ ਵਜਨ ਦੇ ਤਾਂ।
ਹਾਂ, ਪਰ ਹੈ ਔਖਾ ਹੀ ਆ ਉਮਰੇ ਨਾ। ਇਸ ਉਮਰ ਚ ਆ ਕੇ ਸੱਟ ਬਹੁਤ ਤੰਗ ਕਰਦੀ ਆ।
ਜੇ ਪਰਹੇਜ਼ ਵਧੀਆ ਰੱਖਿਆ ਫਿਰ ਤਾਂ ਸਹੀ ਹੋ ਜੂ, ਹਨਾ?
ਉਹ ਹੁਣ ਤਕਨੀਕ ਉਹੋ ਜਿਹੀ ਹੈਗੀ ਆ।
ਪਾਪਾ, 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 ਪਾਪਾ।
ਪੁੱਤ।
ਵੇ ਦੇਖੀ ਇੱਧਰ, ਮੈਂ ਬੈਠੀ ਆ ਕੋਲੇ, ਮੇਰੀ ਕੋਈ ਵੈਲਿਊ ਹੀ ਨਹੀਂ ਹੈਗੀ। ਇੱਧਰ ਪਾਪੇ ਦੇ ਕੋਲੇ ਹੀ ਰਹਿਣਾ ਸਾਰਾ ਦਿਨ, ਤਾਂ ਮੇਰੇ ਕੋਲੇ ਦੁੱਧ ਪੀਣਾ ਮੇਰੇ ਕੋਲੇ।
ਹਾਂ ਪੁੱਤ, ਪੁੱਤ ਮੈਂ ਵੱਢੂਆਂ ਕਿਵੇਂ ਫਿਰ? ਆਏ ਤਾਂ ਤੂੰ ਆ ਗਿਆ।
ਦੇਖ ਲਓ।
ਵੱਢੂ ਕਿਵੇਂ ਪਾਪਾ ਫਿਰ?
ਸਾਡੀ ਕੋਈ ਵੈਲਿਊ ਹੀ ਨਹੀਂ ਹੈਗੀ।
ਮੰਮਾ ਵੱਢ ਲੈਣ।
ਇਹ ਤਾਂ ਹਜੇ ਉੱਧਰ ਹੀ ਹੈ ਨੂਰ ਕੋਲੇ। ਇਹਦੇ ਪਾਪਾ ਨੂੰ ਆਪਾਂ ਫੜਾਤੀ ਰੋਟੀ।
ਆਈ ਸੀਗੀ ਉਹ।
ਹੈਂ?
ਤੈਨੂੰ ਬਿੰਦ ਕੋਈ ਛੱਡ ਕੇ ਗਈ ਸੀ ਅਜੇ। ਜਦੋਂ ਨੂਰ ਆ ਗਈ, ਮੈਂ ਤਾਂ ਹੀ ਪੁੱਛਿਆ ਨੂਰ, ਉਹ ਕਹਿੰਦੀ ਮੈਂ ਖੇਡਣ ਗਰਾਊਂਡ ਗਈ ਹੋਈ ਸੀਗੀ।
ਉਹ ਖੇਡਣ ਗਈ ਹੋਈ ਸੀ।
ਹਾਂ, ਫਿਰ ਨੂਰ ਲੈ ਗਈ। ਨੂਰ ਨੂੰ ਐਂ ਹੋ ਵੀ ਮੈਂ ਨਹੀਂ ਖੇਡੀ। ਉਹਨੂੰ ਵੀ ਐਂ ਹੁੰਦਾ ਵੀ ਉੱਥੇ ਹੀ ਰਵਾਂ।
ਹੁਣ ਜਾ ਕੇ ਮਾੜੀ ਜਿਹੀ ਸ਼ਾਂਤੀ ਆਈ ਆ ਪੇਟ ਨੂੰ। ਦਵਾਈ ਲਈ ਦੋ ਤਿੰਨ, ਦੋ ਵਾਰੀ ਡੋਜ਼ ਲਈ ਤਾਂ ਥੋੜ੍ਹੀ ਜਿਹੀ ਰਾਹਤ ਮਿਲੀ, ਤਾਂ ਰੋਟੀ ਖਾ ਹੋਈ ਆ। ਤਾਂ ਐਂ ਹੋਇਆ ਪਿਆ ਸੀਗਾ ਵੀ ਬਸ ਹੁਣੇ ਜਾਨ ਨਿਕਲੀ, ਇੰਨਾ ਪੇਟ ਦੁਖ ਰਿਹਾ ਸੀ। ਬਸ ਆਪਣੇ ਆ ਬਰਤਨ ਆ। ਸੀਰਤ ਤੇ ਸੀਰਤ ਦੇ ਪਾਪਾ ਬਾਹਰ ਗੇੜੇ ਕੱਢੀ ਜਾਂਦੇ ਆ। ਰੋਟੀ ਰੂਟੀ ਖਾ ਲਈ ਉਹਨਾਂ ਨੇ। ਸੀਰਤ ਦੇ ਪਾਪਾ ਨੇ ਪਹਿਲਾਂ ਹੀ ਖਾ ਲਈ ਸੀ, ਮੈਂ ਤੇ ਸੀਰਤ ਨੇ ਹੁਣ ਖਾਧੀ ਆ। ਹੁਣ ਗੇੜੇ ਗੂੜੇ ਕੱਢਣ ਲੱਗੇ ਹੋਏ ਆ। ਮੈਂ ਕਿਹਾ ਚੱਲ ਪਹਿਲਾਂ ਭਾਂਡੇ ਧੋ ਦਈਏ ਫਟਾਫਟ, ਫੇਰ ਬੈਠਦੇ ਆ। ਮੈਂ ਝਟ ਬਾਹਰ ਹਵਾ ਚੱਲਦੀ ਆ ਠੰਡੀ, ਹੁਣ ਤਾਂ ਮੌਸਮ ਬੜਾ ਸੋਹਣਾ ਹੋ ਗਿਆ, ਠੰਡੀ ਠੰਡੀ ਹਵਾ ਚੱਲਦੀ ਆ ਬਾਹਰ। ਦੇਖਦੇ ਆ ਤੇ ਪਾਪਾ ਨੂੰ ਮੈਂ ਕਿਹਾ ਪਲਾਨ ਕਰਦੇ ਆ ਆਪਾਂ ਨਾ ਰੋਟੀ ਖਾ ਕੇ ਥੋੜ੍ਹਾ ਜਿਹਾ ਲੰਮਾ ਗੇੜਾ ਦੇ ਕੇ ਆਇਆ ਕਰੀਏ ਬਾਹਰ ਰੋਡ ਤੇ, ਕਿਵੇਂ ਸੈਟਿੰਗ ਆਉਂਦੀ ਆ ਫਿਰ ਉਵੇਂ ਕਰਾਂਗੇ। ਕਈ ਵਾਰੀ ਇਹ ਲੇਟ ਹੋ ਜਾਂਦੇ ਆ ਕੰਮ ਤੋਂ, ਫੇਰ ਤਾਂ ਇਹ ਹੋ ਜਾਂਦਾ ਵੀ ਬਸ ਹੁਣ ਬਸ ਕਿੱਥੇ ਗੇੜੇ ਦੇਣੇ ਆ ਤੇ ਪੈ ਜਾਓ ਬਸ, ਫਿਰ ਇਹ ਹੋ ਜਾਂਦਾ। ਲਓ ਜੀ, ਭਾਂਡੇ ਧੋਤੇ, ਬਸ ਹੁਣ ਸੈਲਫ ਸਾਫ਼ ਕਰਨੀ ਆ। ਉਹ ਤਾਂ ਸਾਫ਼ ਕੀਤੀ ਹੋਈ ਆ ਤੇ ਬਸ ਮੈਂ ਪਾਣੀ ਵਗੈਰਾ ਸੁਕਾਉਣਾ ਜਿਹੜੇ ਭਾਂਡੇ ਧੋਤੇ ਆ, ਤੇ ਫੇਰ ਆਪਾਂ ਵਿਹਲੇ ਆ।
ਉਹ ਦੇ ਪਾਪਾ। ਕੀ ਆ ਉਹ?
ਪਾਪਾ। ਆ ਮੱਝ ਬੈਠੀ ਆ ਬਈ।
ਆ ਮੱਝ ਬੈਠੀ ਆ ਬਈ।
ਬਾਰਾਂਸਿੰਗਾ ਬਣਿਆ ਨਾ ਉਹ ਮੱਝ।
ਐਂ ਕਰਦੀ ਹੁੰਦੀ ਆ ਮੱਝ?
ਐਂ ਕਰਦੀ ਆ।
ਪਾਪਾ ਕਿੱਥੇ ਆ?
ਪਾਪਾ ਗਏ।
ਉਹ ਦੇ ਪਾਪਾ। ਮੰਮਾ ਕਿੱਥੇ ਆ?
ਮੰਮਾ ਵੀ ਗਏ।
ਪਾਪਾ ਹੀ।
ਮੰਮਾ ਗਏ।
ਮੰਮਾ ਗਏ।
ਮੰਮਾ ਹੈ ਨਹੀਂ।
ਮੰਮਾ ਮੰਮਾ ਕਿੱਥੇ ਆ?
ਇਹ ਕਿੱਥੇ ਮੰਮਾ? ਆ ਜਾ, ਆ ਜਾ।
ਮੰਮਾ ਕੋਲ ਚਲੇ ਜਾ।
ਓਹੋ, ਆ ਗਿਆ, ਆ ਗਿਆ। ਕਿੱਥੇ ਆ ਗਿਆ ਸੀ? ਅੱਛਾ, ਦੱਸ ਦੋ ਕਿ ਮੈਂ ਰੋਟੀ ਖਾ ਲਈ। ਰੋਟੀ ਖਾ ਲਈ?
ਰੋਟੀ ਖਾ ਲਈ ਸੀਰਤ।
ਰੋਟੀ ਖਾ ਲਈ ਸੀਰਤ ਨੇ?
ਹਾਂ, ਬੱਚ।
ਬੱਚ।
ਰੋਟੀ ਬੱਚ।
ਹੋਰ ਤਾਂ ਨਹੀਂ ਖਾਣੀ?
ਬੱਚ।
ਦਹੀਂ ਖਾ ਲਿਆ?
ਬੱਚ।
ਦਹੀਂ ਵੀ ਖਾ ਲਿਆ। ਮੱਝਾਂ ਕਿਵੇਂ ਸੌਂ ਗਈਆਂ ਹੁਣ? ਕਿਵੇਂ?
ਆਏ।
ਸੀਰਤ ਨੇ ਕਿਵੇਂ ਸੌਂ ਜਾਣਾ? ਚੰਗਾ ਫਿਰ ਮਾਮਾ ਨੂੰ ਬੁਲਾਇਆ ਨਹੀਂ ਅੱਜ, ਮਾਮੇ ਨੂੰ।
ਮਾਮੇ ਨੂੰ ਹੈਲੋ ਕਰ ਦੋ।
ਉਹ ਮਾਮਾ ਜੀ ਨੂੰ ਬੁਲਾਇਆ ਨਹੀਂ।
ਮਾਮੇ ਨੂੰ ਹੈਲੋ ਕਰ ਦੋ।
ਨਾ ਦੀਦੀ ਨੂੰ ਆਵਾਜ਼ ਮਾਰੀ ਆ।
ਓਏ, ਮਾਮੇ ਨੂੰ ਹੈਲੋ ਕਰ ਦੋ।
ਉਹਦੇ ਮਾਮਾ, ਉਹ ਮਾਮੂ ਆ ਗਿਆ।
ਬਟਨ ਲੱਭ ਗਏ ਬਸ।
ਮਾਮੂ ਆ ਗਏ। ਕਿੱਥੇ ਆ?
ਮਾਮਾ ਬਾਏ।
ਕਿਵੇਂ ਕਹਿਣਾ ਹੁੰਦਾ? ਪਤਾ ਨਹੀਂ ਕੀ ਹੋਈ ਆ।
ਆਪਦੇ ਕੋਲ ਹੀ।
ਚਲੋ।
ਇਹ ਆਪਦੇ ਕੋਲ ਹੀ ਛੱਡ ਦਿੰਦਾ।
ਇਹਦੀ ਆਈਂ ਮੌਜ ਮਸਤੀ ਚਾਲੂ ਰਹਿਣੀ ਆ। ਆਪਾਂ ਇੱਕ ਦੋ ਗੇੜੇ ਦੇ ਲਈਏ ਤੇ ਫੇਰ ਚੱਲਦੇ ਆਂ ਬਸ। ਚਲੋ। ਵਾਹ। ਉਹਦੀ ਬਿੱਲੀ।
ਬਿੱਲੀ ਕਿਵੇਂ ਕਰਦੀ ਹੁੰਦੀ ਆ? ਉਹ ਕੈਮਰੇ ਵੱਲ ਮੂੰਹ ਕਰਕੇ ਕਹੇ, ਬਿੱਲੀ ਕੀ ਕਰਦੀ ਹੁੰਦੀ ਕੈਮਰੇ ਵੱਲ?
ਉਹਦੇ ਕਿਵੇਂ ਕਰਦੀ ਹੈ ਬਿੱਲੀ? ਉਹ ਪਾਪਾ।
ਬਿੱਲੀ ਕਿਵੇਂ ਕਰਦੀ ਹੁੰਦੀ ਆ?
ਕਿਵੇਂ ਬੋਲਦੀ ਹੈ ਬਿੱਲੀ?
ਉਹ ਦੇਖੀ ਜਾਂਦਾ ਵਿੱਚ ਪਾਪਾ ਦੀਂਹਦੇ ਆ ਬਸ।
ਹੁਣ ਤਾਂ ਪਾਪਾ ਹੀ ਦੀਂਹਦੇ, ਮੰਮੀ ਨਹੀਂ ਦੀਂਹਦੀ ਕਿਤੇ ਪਾਸੇ, ਬਸ ਪਾਪਾ ਹੀ ਦੀਂਹਦੇ ਆ।
ਤੂੰ ਕਹ ਮਿਆਉ, ਬਿੱਲੀ ਕਿਵੇਂ ਕਰਦੀ ਹੁੰਦੀ ਆ? ਮਿਆਉ ਮਿਆਉ ਕਰਕੇ ਸਾਰੇ। ਉਹ ਦੇਖ ਗਿਆ ਸੀ।
ਉਹਦੇ ਮੂਨ ਆ ਗਿਆ। ਉਹਦੇ ਮੂਨ, ਮੂਨ ਕਿੱਥੇ ਆ ਮੂਨ?
ਚੰਦ ਮਾਮਾ ਕਿੱਥੇ ਓਏ?
ਉਹ ਆ ਗਿਆ।
ਚੰਦ ਮਾਮਾ।
ਆ ਬਟਨ, ਆ ਬਟਨ। ਚਲੋ ਵੀਡੀਓ the and ਕਰ ਦਿਓ, ਤੁਸੀਂ ਕਰ ਦਿਓ ਅੱਜ।
ਹਾਂ, ਓਕੇ ਵੀ, ਚਲੋ ਠੀਕ ਆ, ਮਿਲਦੇ ਆ ਸਾਰਿਆਂ ਨੂੰ। ਵੱਧ ਤੋਂ ਵੱਧ ਸਪੋਰਟ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਹੋਰ ਭੈਣਾਂ ਭਰਾਵਾਂ ਨੂੰ ਦੱਸੋ।
ਹੁਣ ਸੀਰਤ ਨੇ ਖਿਲਾਰਾ ਪਾ ਤੇ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ। ਕੱਲ੍ਹ ਨੂੰ ਮਿਲਦੇ ਆਂ ਨਵੀਂ ਵੀਡੀਓ ਦੇ ਨਾਲ। ਹੁਣ ਤਾਂ ਸੀਰਤ ਨੇ ਇੱਥੇ ਖਿਲਾਰੇ ਪਾਏ ਪਏ ਆ ਤੇ ਬੈਂਚ ਹੇਠ ਬਹਿੰਦੇ ਆਂ ਅਸੀਂ ਇੱਥੇ, ਤੇ ਉਸ ਤੋਂ ਬਾਅਦ ਚੱਲਦੇ ਆਂ ਆਪਾਂ ਅੰਦਰ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆਂ, ਮਿਲਦੇ ਆਂ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ। ਓਕੇ ਜੀ, bye.
Done.
Bye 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 bye, good night.
Bye.